ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਿੰਨ ਤੋਕੜਾਂ ਗੱਭਣਾਂ ਤੇ ਇੱਕ ਸੂਣ ਵਾਲੀ ਨੀਲੀ ਰਾਵੀ ਟੱਚ ਚ ਮੱਝ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ,
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਕਿੰਨਾ ਹੈ?
ਤੇ ਅਠੱਤਰ ਇੱਕ ਬਿਆਲੀ
ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ।
ਚੌਂਹਠ ਇੱਕ ਸੌ ਤੇਈ।
ਤੇ ਜਿਹੜੀ ਆਪਾਂ ਵੀਰੇ ਪਹਿਲੇ ਨੰਬਰ ਤੇ ਤੋਕੜ ਗੱਭਣ ਮੱਝ ਦੇਖੀ ਜਾਂਦੇ ਆਂਗੇ, ਕਿੰਨੇ ਮਹੀਨਿਆਂ ਦੀ ਗੱਭਣ ਤੇ ਕਿੰਨਾ ਦੁੱਧ ਹੈ, ਕੀ ਗੱਲਬਾਤ ਹੈਗੀ ਇਹਦੀ?
ਵੀਰੇ ਸੱਤ ਕਿਲੋ ਦੁੱਧ ਹੈ,
ਸੱਤ ਕਿਲੋ ਦੁੱਧ ਹੈ,
ਸਾਢੇ ਪੰਜ ਮਹੀਨੇ ਦੀ ਗੱਭਣ ਹੈ, ਪੰਜ ਦੀ ਕਹਿ ਕੇ ਦੇਵਾਂਗੇ।
ਸਾਢੇ ਪੰਜ ਦੀ ਦੋਸਤੋ ਗੱਭਣ ਹੈ। ਵੀਰ ਕਹਿੰਦਾ ਵੀ ਆਪਾਂ ਪੰਜ ਦੀ ਕਹਿ ਕੇ ਦੇਵਾਂਗੇ।
ਹਾਂ, ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਲਾ, ਆਪਦੀ ਤਸੱਲੀ ਨਾ।
ਸੱਤ ਕਿਲੋ ਦੁੱਧ ਤੇ ਬੱਚਾ ਹੈਗਾ ਮਗਰ।
ਬੱਚਾ ਨਹੀਂ ਹੈਗਾ, ਚਾਰ ਤੇ ਮਿਲਦੀ, ਅੱਜ ਹੀ ਡੇਅਰੀ ਤੋਂ ਆਈਆਂ,
ਸਵੇਰੇ ਸਵੇਰੀ ਦੋਸਤੋ ਮੱਝਾਂ ਆਈਆਂ, ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਬਾਰਾਂ ਦੇ ਲਗਭਗ ਦਾਗਾ। ਚੋਣ ਚਵਾ ਦੀਆਂ ਓਕੇ ਨੇ
ਜਮਾ ਓਕੇ ਹੈਗੇ। ਬਰਨਾਲੇ ਡੇਅਰੀ ਚਾਹੀਦਾ ਕੋਈ ਉੱਥੇ ਜਾ ਕੇ ਜਾਣਕਾਰੀ ਲਿਆਵੇ ਜੀ।
ਦੋਸਤੋ। ਵੀਰ ਕਹਿੰਦਾ ਵੀ ਆਪਾਂ ਚੈੱਕ ਕਰਕੇ ਲਿਆਏ ਆ, ਜੇ ਕੋਈ ਤਸੱਲੀ ਕਰਨਾ ਚਾਹੁੰਦਾ ਤਾਂ ਆਪਣੇ ਘਰੋਂ ਚੈੱਕ ਕਰਕੇ ਤਸੱਲੀ ਨਾਲ ਖਰੀਦਦਾਰੀ ਕਰ ਸਕਦੇ ਆ। ਖੋਲ ਲੈ ਵੀਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਫੁੱਲ ਸਾਈਜ਼ 'ਚ ਕੱਦ ਹੈ, ਥਣ ਹਵਾਨੇ ਦੀਆਂ ਹੈਗੀਆਂ ਨੇ ਬਿਲਕੁਲ ਸਾਫ਼। ਸਵੇਰ ਦੀ ਚਵਾਈ ਪ੍ਰੋਪਰ ਹੋਈ ਹੋਈ ਹੈਗੀ, ਕੋਈ ਰੋਕੀ ਨਹੀਂ ਹੋਈ। ਤੇ ਸੱਤ ਕਿਲੋ ਦੁੱਧ, ਸਾਢੇ ਪੰਜ ਦੀ ਵੀਰ ਕਹਿੰਦਾ ਗੱਭਣ, ਤੁਸੀਂ ਪੰਜ ਦੀ ਮੰਨ ਕੇ ਸੌਦਾ ਕਰ ਲਿਓ। ਚੰਗਾ ਕੱਦ ਕਾਠ, ਤੋਰੇ ਤਾਰੇ ਦੀ ਹੈਗੀ ਐਨ ਬਿਲਕੁਲ ਸਾਫ਼। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਲਾਤਾ। ਤੇ ਵੀਰੇ ਇਹਦਾ ਰੇਟ ਕੀ ਹੋਊਗਾ ਲੈਣ ਦੇਣ ਵਾਲਾ?
ਮੈਂ ਰੇਟ ਤਾਂ ਫੋਨ ਤੇ ਹੀ ਕਰਾਂਗਾ,
ਰੇਟ ਹੋਊਗਾ ਫੋਨ ਤੇ ਤੇ ਹੋਊਗਾ ਜਾਇਜ਼ ਜੀ।
ਜਾਇਜ਼ ਹੀ ਹੋਊ, ਜਮਾ ਜਾਇਜ਼ ਹੀ ਕਰ ਦਾਂਗੇ ਆਪਾਂ ਫੋਨ ਤੇ।
ਦੋਸਤੋ, ਰੇਟ ਹੋਣਗੇ ਫੋਨ ਤੇ। ਵੀਰ ਕਹਿੰਦਾ ਵੀ ਕਈ ਵਾਰੀ ਵੇਚਣ ਵਾਲਾ ਵੀਰ ਲੈ ਜਾਂਦੇ ਨੇਗੇ, ਫਿਰ ਤਾਂ ਕਰਕੇ ਦਿੱਕਤ ਆ ਜਾਂਦੀ ਹੈ ਰੇਟ 'ਚ। ਚੰਗਾ ਕੱਦ ਕਾਠ, ਸਰੀਰਕ ਬਣਾਵਟ ਦੋਸਤੋ ਬਹੁਤ ਚੰਗੀ ਹੈ ਮੱਝ ਦੀ, ਗੋਲ ਸਿੰਗ ਨੇ। ਦੂਜਾ ਸੂਆ ਸੂਈ ਹੋਈ ਹੈ, ਤੀਜੇ ਸੂਏ ਲਈ ਗੱਭਣ ਹੈ। ਤੇ ਜਿਹੜੀ ਵੀਰੇ ਆਪਾਂ ਦੂਜੇ ਨੰਬਰ ਤੇ ਦੇਖੀ ਜਾਂਦੇ ਹੈਗੇ,
ਇਹ ਵੀਰੇ ਤੀਜੇ ਸੂਈ ਐਤਕੀ,
ਇਹ ਤੀਜਾ ਸੂਆ ਐਤਕੀ ਸੂਈ ਹੈ,
ਇਹ ਢਾਈ ਮਹੀਨੇ ਦੀ ਗੱਭਣ ਹੈ, ਨੌ ਕਿਲੋ ਦੁੱਧ ਹੈ,
ਢਾਈ ਮਹੀਨਿਆਂ ਦੀ ਗੱਭਣ ਹੈ, ਨੌ ਕਿਲੋ ਦੁੱਧ ਦੇ ਮਾਂਗਰ ਕੱਟਾ।
ਮਗਰ ਕੱਟਾ।
ਤੇ ਪਹਿਲੇ ਨੰਬਰ ਵਾਲੀ ਮਗਰ ਬੱਚਾ ਹੈ ਨਹੀਂ ਦੋਸਤੋ, ਮਾਂਗਰ ਕੱਟਾ, ਨੌ ਕਿਲੋ ਦੁੱਧ ਤੇ ਢਾਈ ਮਹੀਨੇ ਦੀ ਗੱਭਣ ਹੈ ਵੀਰੇ।
ਪਹਿਲੇ ਵਾਲੀ ਮਗਰ ਬੱਚਾ ਨਹੀਂ, ਉਹ ਚਾਰ ਪੂਰੇ ਢਾਈ ਮਹੀਨੇ ਦੀ ਗੱਭਣ।
ਦੋਸਤੋ, ਪੂਰੇ ਢਾਈ ਮਹੀਨਿਆਂ ਦੀ ਚੈੱਕ ਪਾਸ ਕਨਫਰਮ ਹੈ, ਸਮੀ ਪਲੀ ਮੱਝ ਹੈ, ਚੰਗੇ ਕਰੈਕਟਰ ਨੇ ਸਾਰੀ। ਸਵੇਰ ਦੀ ਚਵਾਈ ਪ੍ਰੋਪਰ ਛੇ ਕੁ ਵਜੇ ਦੇ ਲਗਭਗ ਹੋਈ ਹੈ, ਸਵੇਰੀ ਮੱਝਾਂ ਆਈਆਂ ਨੇ। ਵੀਰ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮਾਂਗਰ ਦੋਸਤੋ ਕੱਟਾ ਹੈਗਾ ਤੇ ਸਿੰਗ ਸੰਗਾਰ ਦੀ ਮੱਝ ਦੀ ਬਣਾਵਟ ਚੈੱਕ ਕਰ ਲਓ।
ਤੇ ਮਿਲਦੀ ਵੀਰੇ ਤਾਜ਼ੀਆਂ ਵਾਂਗੂ ਹੀ ਹੈ? ਦੋਸਤੋ, ਮਿਲਦੀ ਵੀਰ ਕਹਿੰਦਾ ਤਾਜ਼ੀਆਂ ਵਾਂਗੂ ਹੀ ਹੈ। ਸਰੀਰਕ ਬਣਾਵਟ ਬਹੁਤ ਚੰਗੀ ਹੈ। ਤੀਜਾ ਸੂਆ ਸੂਈ ਹੋਈ ਹੈ, ਗਾਹਾਂ ਨੂੰ ਚੌਥਾ ਸੂਆ ਸੂਣਾਗਾ ਤੇ ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼। ਤੇ ਚਬਾਈ ਦੀਆਂ ਕਿਵੇਂ ਨੇ ਵੀਰੇ?
ਚੁਆਈ ਦੀ ਜਮਾ ਬਾਈ ਇੱਕ ਨੰਬਰ ਦੀ ਐ, ਉਂਗਲ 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 ਜਿੰਨੀ ਪੈਂਦੀਆਂ ਧਾਰਾਂ।
ਦੋਸਤੋ, ਚਬਾਈ ਦੀਆਂ ਹੈਗੀਆਂ ਨੇ ਐਨ ਇੱਕ ਨੰਬਰ ਆ। ਤੇ ਜਿਹੜੀ ਤੀਜੇ ਨੰਬਰ ਤੇ ਦੇਖੀ ਨੇ ਲੰਡੀ ਮੱਝ,
ਇਹ ਲੰਡੀ ਬਾਈ ਇਹ ਪੂਰੇ ਚਾਰ ਮਹੀਨੇ ਦੀ ਗੱਭਣ ਹੈ, ਦੁੱਧ ਹੈਗਾ ਇਹਦੇ ਥੱਲੇ ਛੇ ਕਿਲੋ ਮੰਗੋ।
ਚਾਰ ਮਹੀਨਿਆਂ ਦੀ ਦੋਸਤੋ ਗੱਭਣ ਹੈ, ਦੁੱਧ ਛੇ ਕਿਲੋ। ਤੇ ਮਿਲਦੀ ਕਿਵੇਂ ਵੀਰੇ?
ਚਾਰ ਇਹ ਵੀ ਚਾਰ ਤੇ ਮਿਲਦੀ ਇਹ ਵੀ ਕਿਹਨਾਂ ਨੂੰ
ਦੋਸਤੋ, ਢਾਂਚਾ ਮੱਝ ਦਾ ਇਹਦਾ ਵੀ ਬਹੁਤ ਸੋਹਣਾ ਗਾ, ਸਿੰਗ ਸੰਗਾਰ ਦੀ ਬਿਲਕੁਲ ਓਕੇ ਆ, ਓਰੀਜਨਲ ਸਿੰਗ ਆ, ਕੋਈ ਬਣਾਵਟੀ ਸਿੰਗ ਨਹੀਂ ਹੈਗਾ।
ਤਾਜੀ ਨੇ ਚੌਦਾਂ ਚੌਦਾਂ ਤੇਰਾਂ ਕਿਲੋ ਦੁੱਧ ਖੁੱਲਾ ਕੱਢਾ, ਆਪਣੇ ਕੋਲੋਂ ਗਈ ਸੀ ਡੇਅਰੀ 'ਚ।
ਦੋਸਤੋ, ਵੀਰ ਕਹਿੰਦਾ ਵੀ ਆਪਣੇ ਕੋਲੋਂ ਹੀ ਗਈ ਹੋਈ ਹੈ।
ਸਾਰੀ ਆਪਣੇ ਸਾਰੀ ਆਪਣੇ ਕੋਲੋਂ ਗਈ ਵੀ ਡੇਅਰੀ 'ਚ। ਤਾਜੀ ਮੈਸਾਂ ਕੱਲ ਸੱਤ ਮੈਸਾਂ ਗਈਆਂ, ਇਹ ਸਾਰੀ ਵਾਪਸ ਆ ਗਈਆਂ ਤੋਕੜਾ।
ਦੋਸਤੋ, ਤਾਜ਼ੀਆਂ ਵੀਰ ਕਹਿੰਦਾ ਵੀ ਆਪਣੇ ਕੋਲੋਂ ਹੀ ਗਈਆਂ ਹੋਈਆਂ, ਤਾਜ਼ੀ ਦਾ ਦੁੱਧ ਤੇਰਾਂ ਚੌਦਾਂ ਕਿਲੋ ਹੈਗਾ ਗਾ। ਬਾਕੀ ਹਵਾਨਾ ਵੀ ਦੱਸਦਾ ਗਾ, ਕਿਉਂਕਿ ਵਰਲਡ ਨਾਲ ਹਵਾਨੇ 'ਚ ਕਾਫੀ ਬਾਕੀ ਨੇ। ਆ ਦੇਖ ਸਕਦੇ ਹੋ ਕਿ ਸੂਤ ਹੀ ਹਵਾਨਾ ਟੱਚ ਕਰਦਾ ਗਾ।
ਤਾਜ਼ੀਆਂ ਦੀ ਵੀਡੀਓ ਤਿੰਨਾਂ ਦੀ ਮਿਲ ਜਾਣਗੀਆਂ।
ਦੋਸਤੋ, ਤਾਜ਼ੀਆਂ ਦੀ ਵੀ ਵੀਡੀਓ ਵੀਡੀਓ ਮਿਲ ਜੂ, ਫੁੱਲ ਤਸੱਲੀ ਵਾਲਾ ਕੰਮ ਆ, ਕਿਉਂਕਿ ਵੀਰਾਂ ਕੋਲੋਂ ਹੀ ਤਾਜ਼ੀਆਂ ਗਈਆਂ ਹੋਈਆਂ। ਚੰਗਾ ਕੱਦ ਘੱਟ, ਗੋਲ ਸਿੰਗ ਤੇ ਓਰੀਜਨਲ ਸੂਆ ਇਹਦਾ ਵੀ ਤੀਜਾ ਹੀ ਹੈ। ਚੰਗਾ ਢਾਂਚਾ ਹੈਗਾ, ਸਰੀਰਕ ਬਣਾਵਟ ਦੋਸਤੋ ਬਹੁਤ ਸੋਹਣੀ ਆ, ਸਮੀ ਭਲੀ ਮੱਝ ਆ। ਜੇ ਕਿਸੇ ਮੇਰੇ ਵੀਰ ਨੇ ਤੋਕੜ ਗੱਭਣ ਵਾਲੇ ਨੇ ਚਾਹ ਬਾਣਾ ਦਾ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਦੋਸਤੋ, ਛੇ ਕਿਲੋ ਦੁੱਧ ਆ। ਤੇ ਵੀਰੇ ਕੈ ਮਹੀਨੇ ਦੀ ਗੱਭਣ ਹੈ?
ਚਾਰ ਮਹੀਨੇ ਦੀ।
ਚਾਰ ਮਹੀਨੇ ਦੀ ਗੱਭਣ ਤੇ ਛੇ ਕਿਲੋ ਦੁੱਧ। ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਨੀਲੀ ਰਾਵੀ ਟੱਚ 'ਚ ਮੱਝ ਦੇਖੀ ਜਾਂਦੇ ਆਂਗੇ, ਇਹਦੀ ਕੀ ਡਿਟੇਲ ਹੈ ਵੀਰੇ?
ਇਹਦੀ ਡਿਟੇਲ ਆਪਣੇ ਇੱਥੋਂ ਏਰੀਏ ਚੌ ਚੌਥੇ ਸੂ ਗਈ, ਇਹ ਆਪਣੇ ਪਿੰਡੋਂ ਹੀ ਆਈ, ਧੋਲੇ ਤੋਂ ਹੀ।
ਦੋਸਤੋ, ਧੌਲਵੀਂ ਵੀਰ ਕਹਿੰਦਾ ਖਰੀਦੀ ਹੈ, ਚੌਥਾ ਸੂਆ ਸੂਣਾਗਾ। ਤੇ ਤੀਜੇ ਸੂਏ ਦਾ ਕਿੰਨਾ ਕੁ ਦੁੱਧ ਦਿੱਤਾ ਵੀਰੇ ਨੇ?
ਇਹਦਾ ਬਾਈ ਸੋਲਾਂ ਕਿਲੋ ਦੁੱਧ ਕਹਿੰਦਾ ਖੁੱਲਾ ਦਿੰਦੇ, ਆਪਾਂ ਚੌਦਾਂ ਕਿਲੋ ਕਹਿ ਕੇ ਦੇਵਾਂਗੇ। ਇਹਦਾ ਜਿਹੜਾ ਇਹਦਾ ਸਾਨ ਹੈਗਾ ਨੀਲੇ ਰਵੇ ਦਾ, ਉਹ ਵੀ ਉਹਨਾਂ ਦੇ ਘਰੇ ਖੜਾ, ਜਾ ਕੇ ਘਰੇ ਤਸੱਲੀ ਲੈ ਲੇ ਬੰਦਾ। ਸੋਲਾਂ ਕਿਲੋ ਦੁੱਧ ਕਹਿੰਦਾ ਪੂਰਾ ਖੁੱਲਾ ਦਿੰਦੀ, ਠੰਡਾ ਜਮਾ। ਆਪਾਂ ਚੌਦਾਂ ਕਿਲੋ ਕਹਿ ਕੇ ਦੇਵਾਂਗੇ।
ਦੋਸਤੋ, ਤੀਜਾ ਸੂਆ ਮੰਨ ਲਾ ਵੀ ਤੀਜੇ ਸੂਏ ਮੰਨ ਲਾ ਵੀ ਚੰਗਾ ਦੁੱਧ ਦਿੱਤਾ ਹੋਇਆ, ਇਹਦਾ ਕੱਟਾ ਵੀ ਮਾਲਕਾਂ ਕੋਲ ਹੀ ਹੈ, ਬੱਚੇ ਵੀ ਮੰਨ ਲਓ ਵੀ ਚੰਗੇ ਪਾਉਂਦੇ। ਜੇ ਕੱਟੀ ਦੇਤੀ ਤਾਂ ਸਿਉਣੇ ਵਾਲਾ ਕੰਮ ਹੀ ਹੋ ਜਾਂਦਾਗਾ, ਸਿਉਣੇ ਦੇ ਸੁਹਾਗੇ ਵਾਲਾ। ਮੀਡੀਅਮ ਸਾਈਜ਼ ਚ ਕੱਦ ਆ ਦੋਸਤੋ, ਥਣ ਹਵਾਨੇ ਦਾ ਹੈ ਨਹੀਂਗਾ ਕੋਈ ਲੇਖਾ। ਇੱਕ ਹਫਤੇ ਦੀ ਇੱਕ ਹਫਤੇ ਦੀ ਮੱਝ ਹੈਗੀ ਆ ਹਜੇ ਕੱਚੀ।
ਤੈਨੂੰ ਪਾਣੀ ਪਿਲਾ ਲਾ ਚਾਚਾ।
ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ, ਬਟਨ ਵਾਲਾ ਹਵਾਨਾ, ਚੰਗਾ ਕੱਦ ਕਾਠ ਤੇ ਗੋਲ ਸਿੰਗ, ਇੱਕ ਹਫਤਾ ਸੂਣ ਚ ਬਾਕੀ ਹੈਗਾ। ਤੇ ਰੇਟ ਕੀ ਹੋਊਗਾ ਵੀਰੇ ਇਹਦਾ ਜੈਸ ਨੋ ਲੈਣ ਦੇਣ ਵਾਲਾ?
ਇਹਦਾ ਰੇਟ ਮੁੱਲ ਫੋਨ ਤੇ ਹੀ ਆਪਾਂ ਜਮਾ ਜਾਈ ਜੀ ਜਸ।
ਰੇਟ ਕੀ ਹੋਊਗਾ ਲੈਣ ਦੇਣ ਵਾਲਾ ਜੈਸ ਨੋ ਵਾਲਾ?
ਯਸ ਨੋ ਇੱਕ ਪੰਜ ਦੀ ਦੇਵਾਂਗਾ।
ਹਾਂ ਦੋਸਤੋ, ਕੋਈ ਇੱਕ ਵੀਹ ਨਹੀਂ, ਕੋਈ ਇੱਕ ਪੱਚੀ ਨਹੀਂ, ਇੱਕ ਪੰਜ ਦੀ ਮੱਝ ਦੇਵਾਂਗੇ ਨੀਲੀ ਰਾਵੀ ਟੱਚ 'ਚ। ਦੋਸਤੋ, ਸਕਿਨ ਸਕੋਰ ਦੇਖ ਲਓ, ਬਹੁਤ ਹੀ ਨਜਾਇਜ਼ ਚੰਗਾ। ਬਾਕੀ ਹਵਾਨਾ ਦੇਖ ਲਓ ਮੂਹਰੇ ਮਗਰ ਦਾ, ਓਨਾ ਹੀ ਹਵਾਨਾ ਮੂਹਰੇ ਤੇ ਓਨਾ ਹੀ ਮਗਰ, ਬਿਲਕੁਲ ਐਨ ਜੈਨੂਅਨ ਪ੍ਰਾਈਸ ਇੱਕ ਲੱਖ ਤੇ ਪੰਜ ਹਜ਼ਾਰ, ਬਿਲਕੁਲ ਸਾਰੀਆਂ ਦੀ ਜੈਨੂਅਨ ਰੇਟ ਨੇਗੇ ਦੋਸਤੋ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀਆਂ ਨੇਗੀਆਂ ਤਾਂ ਤੋਕੜਾਂ ਗੱਭਣਾਂ ਵੀ ਹੈਗੀਆਂ ਨੇ ਵੀਰ ਕੋਲੇ, ਤਾਜ਼ੀਆਂ ਵੀ ਹੈਗੀਆਂ ਨੇ, ਵੀਰ ਨਾਲ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਅਠੱਤਰ ਇੱਕ ਸੌ ਬਿਆਲੀ ਚੌਂਹਠ ਇੱਕ ਸੌ ਤੇਈ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਲੈ ਕੇ ਕੱਟੀ ਵੀ।
ਖੜ੍ਹ ਜਾ ਇੱਕ ਮਿੰਟ।